ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਟਾਈਮ ਵੱਜ ਚੁੱਕਿਆ ਸਵਾ ਚਾਰ ਤੇ ਮੱਝਾਂ ਨਵਾਉਣੇ ਆ, ਨਵਾ ਕੇ ਚੋਵਾਂਗੇ। ਤੇ ਚਲੋ ਜੀ, ਨਵਾਈਏ ਮੱਝਾਂ, ਦਿਖਾਉਣਾ ਤੁਹਾਨੂੰ। ਤੇ ਉਸ ਤੋਂ ਬਾਅਦ ਅੱਜ ਆਪਾਂ ਸ਼ਾਮ ਨੂੰ ਜਾ ਕੇ ਨਾ ਧਨੌਲੇ ਥੋੜਾ ਕੰਮ ਸੀਗਾ ਤੇ ਉੱਥੇ ਮਿਲਦਾ ਧਨੌਲੇ ਜਾ ਕੇ ਤੁਹਾਨੂੰ ਦੁਕਾਨ ਦੇ ਉੱਤੇ ਦਿਖਾਵਾਂਗੇ ਕੀ ਕੰਮ ਸੀ ਸਾਨੂੰ। ਲਓ ਜੀ, ਮੱਝਾਂ ਦੀ ਨਹਾਈ ਧੋਈ ਹੋ ਗਈ ਸ਼ੁਰੂ। ਹੁਣ ਬਾਰੀ ਸਮੇਤ ਇਹਨਾਂ ਨੂੰ ਨਵਾਵਾਂਗੇ ਤੇ ਨਵਾ ਕੇ ਫਿਰ ਚੋ ਕੇ ਫਿਰ ਚੱਲਾਂਗੇ ਧਨੌਲੇ। ਲਓ ਜੀ, ਮੱਝਾਂ ਆਪਾਂ ਨਵਾਤੀਆਂ ਤੇ ਹੁਣ ਕਰ ਦੇਣਾ ਜੀ ਚਵਾਈ ਸ਼ੁਰੂ। ਨੰਬਰ ਇੱਕ ਤੇ ਚੋਵਾਂਗੇ ਇਹਨੂੰ। ਇਹ ਤਾਂ ਆਪਣੇ ਹੱਥ ਹੀ ਪਈ ਹੋਈ ਆ, ਆਪਣੇ ਬਿਨਾਂ ਕਿਸੇ ਨੂੰ ਲਾਉਂਦੀ ਨਹੀਂ ਹੈਗੀ ਤੇ ਇਹ ਤਾਂ ਆਪਣੀ ਪੱਕੀ ਡਿਊਟੀ ਆ। ਤੇ ਉਸ ਤੋਂ ਬਾਅਦ ਚੋਵਾਂਗੇ ਇਹਨੂੰ ਤੇ ਉਹ ਦੋ ਸੂਣ ਵਾਲੀਆਂ ਨੇ, ਇਹ ਦੋ ਚੋ ਕੇ ਫੇਰ ਚੱਲਾਂਗੇ ਆਪਾਂ ਧਨੌਲੇ। ਲਓ ਜੀ, ਟਾਈਮ ਹੋ ਗਿਆ ਸਾਢੇ ਪੰਜ ਤੇ ਆਪਾਂ ਆਪਣਾ ਸਾਰਾ ਕੰਮ ਨਿਬੇੜਤਾ, ਧਾਰਾਂ ਚੋਲੀਆਂ ਤੇ ਜਿਹੜੀ ਸੱਤ ਵਜੇ ਧੂਣੀ ਕਰਨੀ ਆ ਤੂੜੀ ਪਾਤੀ ਤੇ ਜਿਹੜੇ ਸਵੇਰੇ ਕੱਖ ਪਾਉਣੇ ਨੇ ਉਹ ਵੀ ਬੋਰੀਆਂ ਰੱਖਤੀਆਂ ਲਿਆ ਕੇ। ਸਵੇਰੇ ਜਦੋਂ ਇਹ ਬੰਨੀਆਂ ਬਸ ਇਹਨਾਂ ਮੂਹਰੇ ਖੋਲਣੀਆਂ ਹੋਣਗੀਆਂ ਸਿਰਫ। ਤੇ ਦੇਖ ਸਕਦੇ ਹੋ ਧੁੱਪ ਖੜੀ ਆ, ਆਪਣਾ ਸਾਰਾ ਕੰਮ ਡਨ ਤੇ ਇੱਕ ਕੰਮ ਬਸ ਡੈਰੀ ਤੇ ਦੁੱਧ ਪਾਉਣ ਵਾਲਾ ਰਹਿ ਗਿਆ, ਹੋਰ ਸਾਰਾ ਕੰਮ ਆਪਾਂ ਕਰਤਾ। ਆਪਾਂ ਜ਼ਿਆਦਾ ਲੇਟ ਨਹੀਂ ਕਰ ਦਿੰਦੇ, ਆਪਾਂ ਟਾਈਮ ਨਾਲ ਹੀ ਨਿਬੇੜ ਦਿੰਦੇ ਸਾਰੇ ਕੰਮ। ਤੇ ਹੁਣ ਦੇਖਦੇ ਹਾਂ, ਚੱਲਦੇ ਹਾਂ ਧਨੌਲੇ ਤੇ ਉੱਥੇ ਦਿਖਾਉਣਾ ਤੁਹਾਨੂੰ ਕੀ ਸਮਾਨ ਲੈਣਾ ਸੀ। ਲਓ ਜੀ, ਆਪਾਂ ਦੁੱਧ ਵਾਲੀ ਚੱਕ ਲਈ ਕੇਨੀ ਤੇ ਹੁਣ ਚੱਲਦੇ ਹਾਂ ਡੈਰੀ 'ਚ। ਤੇ ਧਨੌਲੇ ਜਾਣਾ ਹੋ ਗਿਆ ਆਪਣਾ ਕੈਂਸਲ, ਕਿਉਂਕਿ ਜਿਹੜੀ ਦੁਕਾਨ ਤੇ ਜਾਣਾ ਸੀਗਾ ਉਹ ਦੁਕਾਨ ਤੇ ਬੰਦਾ ਹੈ ਨਹੀਂਗਾ। ਉਹ ਕਹਿੰਦਾ ਕੱਲ੍ਹ ਨੂੰ ਆਇਓ ਤੇ ਕੱਲ੍ਹ ਨੂੰ ਆਪਾਂ ਅਲੱਗ ਤੋਂ ਹੀ ਬਲੌਗ ਬਣਾ ਲਾਂਗੇ ਆਪਾਂ ਧਨੌਲੇ ਵਾਲਾ। ਤੁਹਾਨੂੰ ਦੱਸ ਦਈਏ, ਆਪਾਂ ਧਨੌਲੇ ਜਾਣਾ ਸੀਗਾ ਆਪਣੇ ਟਰੈਕਟਰ ਦੇ ਡੈਕ ਲਈ, ਉਹਨੂੰ ਡਿਜ਼ਾਈਨ ਸਿਲੈਕਟ ਕਰਕੇ ਆਉਣਾ ਸੀਗਾ ਵੀ ਪੇਟੀ ਦੇ ਮਗਰ ਕਿਹੜਾ ਲਾਉਣਾ ਗਾ। ਤੇ ਹੁਣ ਆਪਾਂ ਉੱਥੇ ਕੱਲ੍ਹ ਨੂੰ ਚੱਲਾਂਗੇ। ਤੇ ਹੁਣ ਚੱਲਦੇ ਆਪਾਂ ਡੈਰੀ 'ਚ। ਲਓ ਜੀ, ਆ ਗਈ ਡੈਰੀ। ਲਓ ਜੀ, ਡੈਰੀ 'ਚ ਦੁੱਧ ਆਪਾਂ ਪਾਤਾ ਤੇ ਹੁਣ ਚੱਲਦੇ ਆਪਾਂ ਕੁਲਚੇ ਖਾਣ। ਦਿਖਾਉਣਾ ਤੁਹਾਨੂੰ ਤੇ ਕਿੱਥੇ ਖਾਵਾਂਗੇ ਆਪਾਂ ਕੁਲਚਾ ਅਨਮੋਲ ਦੇ। ਅਨਮੋਲ ਜੀ, ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਕੁਲਚਿਆਂ ਦੇ, ਖਾਈਏ ਕੁਲਚੇ। ਲਓ ਜੀ, ਆਪਣਾ ਕੁਲਚਾ ਹੋ ਗਿਆ ਰੈਡੀ, ਅਨਮੋਲ ਸਿੰਘ ਜੀ ਕਰ ਰਹੇ ਨੇ ਤੇ ਇਹਨਾਂ ਕੋਲੇ ਬਰਗਰ ਵੀ ਹੁੰਦਾਗਾ। ਤੂੰ ਕਦੇ ਕਦੇ ਰੇੜੀ ਕਾਹਤੋਂ ਲਿਆਉਣਾ, ਰੋਜ਼ ਕਾਹਤੋਂ ਨਹੀਂ ਲਾਉਂਦਾ?
ਮੈਂ ਟੂਰਨਾਮੈਂਟਾਂ 'ਚ ਹੁੰਦਾ।
ਟੂਰਨਾਮੈਂਟਾਂ ਦਿੰਦਾ?
ਹੂੰ।
ਠੀਕ ਆ। ਆ ਵੱਧ ਪਾ ਦੀ ਹੁਣ ਬਟਰ ਜਾ। ਲਓ ਜੀ, ਰਾਜੀ ਦੇ ਲੋਕਾਂ ਨੂੰ ਬੇਨਤੀ ਆ ਭਾਈ, ਇੱਥੇ ਆਇਆ ਕਰੋ।
ਵੱਧ ਤੋਂ ਵੱਧ ਖਾਇਆ ਵੱਧ ਤੋਂ ਵੱਧ ਖਾਇਆ ਕਰੋ ਵੀਰੇ।
ਹੈ? ਹਾਂ, ਲੈ ਆ ਆ ਗਏ ਗਾਹਕ ਹੋਰ।
ਠੀਕ ਹੈ, ਆ ਚੱਲੀਏ।
ਲਓ ਜੀ, ਆਪਾਂ ਦੁੱਧ ਪਾਤਾ ਡੈਰੀ 'ਚ ਤੇ ਕੁਲਚਾ ਖਾ ਲਿਆ। ਹੁਣ ਚੱਲ ਨੂੰ ਚੱਲਦੇ ਆਪਾਂ ਘਰ ਨੂੰ ਤੇ ਘਰੇ ਜਾ ਕੇ ਦੇਖਦੇ ਆ, ਥੋੜਾ ਮੋਟਾ ਕੰਮ ਧੰਦਾ ਕਰਾਂਗੇ ਤੇ ਮੰਮੀ ਦੇ ਨਾਲ ਵੀ ਕਰਾਵਾਂਗੇ। ਤੇ ਇੱਕ ਤਾਂ ਕਰਨ ਆਪਾਂ ਮੰਜੇ ਡਾਹੁਣੇ ਹੁੰਦੇ ਨੇ ਹੱਥ ਨੇ, ਬਿਸਤਰੇ ਵਿਛਾਉਣੇ ਹੁੰਦੇ ਨੇਗੇ ਤੇ ਇੱਕ ਭਾਂਡੇ ਚੱਕ ਕੇ ਅੰਦਰ ਲੈ ਜਾਣੇ ਹੁੰਦੇ ਨੇ, ਜਿਵੇਂ ਦਾਲ ਸਬਜ਼ੀ ਵਗੈਰਾ, ਰੋਟੀ ਹੋ ਗਈ, ਇਹ ਸਾਰੇ ਅੰਦਰ ਕਮਰੇ 'ਚ ਰੱਖਣਾ ਹੁੰਦਾ ਜਿੱਥੇ ਬਹਿ ਕੇ ਰੋਟੀ ਖਾਣੀ ਹੁੰਦੀ ਹੈਗੀ। ਤੇ ਉਸ ਤੋਂ ਬਾਅਦ ਮੰਮੀ ਨਾਲ ਭਾਂਡੇ ਮਜਾਉਣੇ ਹੁੰਦੇ ਨੇਗੇ। ਇੰਨੀ ਕੁ ਹੈਲਪ ਤਾਂ ਮੈਂ ਕਰਾ ਦਿੰਦਾ ਘਰੇ। ਕਿਉਂ? ਚਲੋ ਜੀ, ਮਿਲਦੇ ਹਾਂ ਘਰੇ ਜਾ ਕੇ ਆਪਾਂ। ਲਓ ਜੀ, ਆਪਾਂ ਰੋਟੀ ਰਾਟੀ ਖਾ ਕੇ ਆ ਗਏ ਸੀ ਬਾਹਰੇ ਪਾਰਕ 'ਚ ਗੇੜੇ ਦੇਣ ਤੇ ਆਪਣਾ ਸਾਰਾ ਕੰਮ ਅੱਜ ਨਿਬੜ ਗਿਆ ਤੇ ਹੁਣ ਆਪਾਂ ਵਿਹਲੇ ਕਰਾਂਗੇ ਇੱਥੇ ਦਸ ਮਿੰਟ ਮਿੱਤਰਾਂ ਨਾਲ ਗੱਲਾਂ ਬਾਤਾਂ, ਕੀ ਵਿਚਾਰ ਨੇ ਪਿੰਡ ਦੀਆਂ ਵੋਟਾਂ ਬਾਰੇ ਜਾਂ ਕੋਈ ਵੀ ਟੌਪਿਕ ਤੇ ਲਾ ਲਓ। ਜ਼ਿਆਦਾਤਰ ਟੌਪਿਕ ਆਪਣੇ ਟਰੈਕਟਰਾਂ ਦੀ ਹੁੰਦੇ ਨੇਗੇ। ਤੇ ਕੱਲ੍ਹ ਨੂੰ ਦਿਖਾਵਾਂ ਤੁਹਾਨੂੰ ਬਲੌਗ ਦੇ ਵਿੱਚ ਆਪਾਂ ਆਪਣੇ ਡੈਕ ਦੀ ਜਾਣਕਾਰੀ। ਕੱਲ੍ਹ ਨੂੰ ਚੱਲਾਂਗੇ ਆਪਾਂ ਧਨੌਲੇ, ਆਪਣੇ ਡੈਕ ਬਾਰੇ ਦੱਸ ਦਿਖਾਵਾਂਗੇ ਤੁਹਾਨੂੰ ਵੀ ਕਿਹੜਾ ਡਿਜ਼ਾਈਨ ਆਪਾਂ ਪੇਟੀ ਤੇ ਪਵਾਇਆ ਪਿੱਛੇ ਤੇ ਕਿਹੜਾ ਨਾ। ਤੇ ਇਹ ਬਲੌਗ ਦੀ ਆਪਾਂ ਕਰਦੇ ਹਾਂ ਸਮਾਪਤੀ ਇੱਥੇ ਹੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਓਕੇ ਜੀ।